ਦੇਖਿਆ ਤੇ ਅੱਖਾਂ ਵਿੱਚ ਜਲਣ ਪੈਣ ਲੱਗ ਗਈ ਹੈ ਤੇ ਸਾਹ ਵਿੱਚ ਘੁੱਟਣ ਹੋਣ ਲੱਗ ਗਈ। ਫੈਕਟਰੀ ਵਿੱਚੋਂ ਪਤਾ ਨਹੀਂ ਕਿਹੜੀ ਦੀ ਗੈਸ ਆਈ, ਕਿਸੇ ਫੈਕਟਰੀ ਨੂੰ ਵੀ ਬਲੇਮ ਨਹੀਂ ਕਰਦੇ ਹੈ। ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ, ਕੈਂਸਰ ਨਾਲ ਵੀ ਲੋਕ ਜੂਝ ਰਹੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਜੀ, ਪਿੰਡ ਮੇਰਾ ਮਲੂਕਪੁਰ ਹੈ ਜੀ। ਕੱਲ੍ਹ ਅਸੀਂ ਕੋਈ 7:30 8 ਕੁ ਵਜੇ ਅਸੀਂ ਆਪਣੇ ਖੇਤਾਂ ਵੱਲ ਖੜ੍ਹੇ ਸੀਗੇ ਅਤੇ ਕੰਮਕਾਰ ਵੀ ਕਰਦੇ ਸੀਗੇ ਅਤੇ ਬਿਜਾਈਆਂ ਦਾ ਕੰਮ ਚੱਲ ਰਿਹਾ। ਅਸੀਂ ਦੇਖਿਆ ਤੇ ਅੱਖਾਂ ਵਿੱਚ ਜਲਣ ਪੈਣ ਲੱਗ ਗਈ ਹੈ ਅਤੇ ਸਾਹ ਵਿੱਚ ਘੁੱਟਣ ਹੋਣ ਲੱਗ ਗਈ ਅਤੇ ਜਦੋਂ ਦੇਖਿਆ ਤਾਂ ਪਿੰਡ ਵਿੱਚ ਵੀ ਹੜਕੰਪ ਬਹੁਤ ਮੱਚ ਗਈ। ਲੋਕ ਬਾਹਰ ਨਿਕਲ ਕੇ ਦੇਖਣ ਲੱਗ ਗਏ, ਲੋਕਾਂ ਨੇ ਤਾਂ ਡਰਦਿਆਂ ਨੇ ਕੁੰਡੇ ਲਾ ਲਏ, ਅੰਦਰ ਅੰਦਰ ਵੜ ਗਏ ਅਤੇ ਦੇਖਿਆ ਤਾਂ ਇੱਧਰ ਤੋਂ ਫੈਕਟਰੀਆਂ ਵੱਲੋਂ, ਜਿਹੜੀਆਂ ਪੰਜਾਬ ਦੀਆਂ ਫੈਕਟਰੀਆਂ, ਇੱਕ NFL ਹੈ ਇੱਕ ਅਤੇ PACL ਹੈ, ਇਹਨਾਂ ਦੋਹਾਂ ਫੈਕਟਰੀਆਂ ਵਿੱਚੋਂ ਪਤਾ ਨਹੀਂ ਕਿਹੜੀ ਦੀ ਗੈਸ ਆਈ, ਕਿਸੇ ਫੈਕਟਰੀ ਨੂੰ ਵੀ ਬਲੇਮ ਨਹੀਂ ਕਰਦੇ ਹੈ। ਅਤੇ ਫੈਕਟਰੀ ਤੋਂ ਗੈਸ ਆਈ ਅਤੇ ਲੋਕਾਂ ਦੇ ਵਿੱਚ, ਪਿੰਡ ਦੇ ਵਿੱਚ ਹੜਕੰਪ ਜ਼ਿਆਦਾ ਮੱਚ ਗਈ ਅਤੇ ਜਿਹਦੇ ਨਾਲ ਅਸੀਂ ਮੁੜ ਕੇ ਦੇਖਿਆ ਤਾਂ ਲੋਕ ਇਕੱਠੇ ਹੋ ਕੇ, ਮੁੰਡੇ 5 7 10 ਬੰਦੇ ਇਕੱਠੇ ਹੋ ਕੇ ਅਸੀਂ ਫੈਕਟਰੀ ਵੱਲ ਚੱਲ ਗਏ। ਫੈਕਟਰੀ ਵਿੱਚ ਜਾ ਕੇ ਦੇਖਿਆ, ਸਾਨੂੰ ਕੋਈ ਪਤਾ ਨਹੀਂ ਲੱਗਿਆ ਕਿ PACL ਦੀ ਹੈ ਜਾਂ NFL ਦੀ ਹੈ ਗੈਸ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ। ਫਿਰ ਅਸੀਂ ਸਤਪਾਲ ਸੱਤੀ ਜੀ ਨਾਲ ਕੰਟੈਕਟ ਕੀਤਾ। ਉਹਨਾਂ ਨਾਲ ਕੰਟੈਕਟ ਕਰਨ ਤੋਂ ਬਾਅਦ ਉਹਨਾਂ ਨੇ SDM ਨੂੰ ਵੀ ਭੇਜਿਆ ਇੱਥੇ। SDM ਸਾਹਿਬ ਆਏ ਹੈ, ਪੁਲਿਸ ਵੀ ਆਈ ਹੈ, ਡਾਕਟਰ ਵੀ ਆਏ ਹੈ ਅਤੇ ਸੱਤੀ ਸਾਹਿਬ ਵੀ ਖੁਦ ਵੀ ਆਏ ਹੈ। ਉਹਨਾਂ ਨੇ ਸਾਨੂੰ ਵੈਸੇ ਆਸ਼ਵਾਸਨ ਦਿੱਤਾ ਹੈ ਰਾਤ ਕਿ ਇਹ ਜਿਹੜਾ ਦੋਨਾਂ ਪਾਸਿਆਂ ਦੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਗੱਲਬਾਤ ਕਰਕੇ ਇਹਦਾ ਹੱਲ ਕਰਦੇ ਹਾਂ। ਲੇਕਿਨ ਸਰ, ਇਹ ਗੱਲ ਇੰਨੀ ਵੱਧ ਸਕਦੀ ਹੈ, ਤਾਂ ਛੋਟਾ ਕਾਂਡ ਸੀਗਾ ਵੈਸੇ ਤਾਂ ਜਿਹੜਾ ਕੱਲ੍ਹ ਬੀਤਿਆ। ਪਹਿਲਾਂ ਵੀ ਕਈ ਵਾਰ ਇਹ ਕੰਮ ਹੋ ਰਿਹਾ, ਸੈਂਟ ਸੋਲਜਰ ਸਕੂਲ ਦੇ ਬੱਚੇ ਵੀ ਬਿਮਾਰ ਹੋ ਲਏ ਹੈ। ਇਹ ਇੱਦਾਂ ਦਾ ਡਰ ਲੱਗ ਰਿਹਾ ਕਿ ਜਿੱਦਾਂ ਕੋਈ ਭੋਪਾਲ ਕਾਂਡ ਨਾ ਇੱਥੇ ਹੋ ਜਾਵੇ। ਅਸੀਂ ਜਿੱਦਾਂ ਇੱਦਾਂ ਲੱਗ ਰਿਹਾ ਸਾਨੂੰ ਵੀ ਇਹ ਬਰੂਦ ਦੇ ਢੇਰ ਪਰ ਬੈਠੇ ਹੈ। ਸਾਡੇ ਪਿੰਡਾਂ ਵਿੱਚ ਉਜਾੜਾ ਪੈ ਜਾਣਾ ਜੀ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ, ਕੈਂਸਰ ਨਾਲ ਵੀ ਲੋਕ ਜੂਝ ਰਹੇ ਆ ਜੀ। ਪਾਣੀ ਸਾਡਾ ਖਰਾਬ ਹੋ ਗਿਆ ਫੈਕਟਰੀਆਂ ਦੀ ਬਦੌਲਤ। ਇਸ ਕਰਕੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਜਾਵੇ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ, ਫੈਕਟਰੀਆਂ ਵੱਲੋਂ ਕਿ ਜਿਹੜਾ ਸਾਡੇ ਹਵਾ ਪਾਣੀ ਗੰਦਾ ਨਾ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੁਖ ਸਿੰਘ ਹੈ ਜੀ, ਮੇਰਾ ਪਿੰਡ ਮਲੂਕਪੁਰ ਹੈ। ਰਾਤ ਅਸੀਂ ਕਰੀਬ 7 ਕੁ ਵਜੇ ਜਿੱਦਾਂ ਘਰ ਦੇ ਵਿਹੜੇ 'ਚ ਬੈਠੇ ਸੀਗੇ, ਅਚਾਨਕ ਇੱਕਦਮ ਅੱਖਾਂ 'ਚ ਜਲਣ ਪੈਣ ਲੱਗ ਗਈ ਜੀ ਅਤੇ ਸਾਹ ਲੈਣ 'ਚ ਵੀ ਪ੍ਰੋਬਲਮ ਆ ਰਹੀ ਸੀ ਜੀ। ਅਤੇ ਅਸੀਂ ਜਿੱਦਾਂ ਬਾਹਰ ਨਿਕਲ ਕੇ ਦੇਖਿਆ ਅਤੇ ਪਿੰਡ 'ਚ ਦੱਸ ਰਹੇ ਸੀਗੇ ਲੋਕ ਵੀ ਕੋਈ ਗੈਸ ਲੀਕ ਹੋਈ ਹੈ ਅਤੇ ਮਤਲਬ ਸਾਰੇ ਲੋਕ ਇਕੱਠਾ ਹੋ ਗਏ ਰਾਤ ਨੂੰ ਜੀ। ਅਤੇ ਇਹ ਪਤਾ ਲੱਗਣਾ ਚਾਹੀਦਾ ਇਹ ਪੰਜਾਬ ਦੀ ਕਿਹੜੀ ਫੈਕਟਰੀ ਦੀ ਗੈਸ ਹੈ ਜੀ, ਕਿਹੜੀ ਗੈਸ ਹੈ, ਇਹਦੀ ਜਾਂਚ ਹੋਣੀ ਚਾਹੀਦੀ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਕਰਨਜੋਤ ਸਿੰਘ ਹੈ ਜੀ। ਮੈਂ ਸਟੱਡੀ ਕਰਦਾ ਕਾਲਜ ਵਿੱਚ। ਕੱਲ੍ਹ ਸ਼ਾਮ 7 ਵਜੇ ਦੇ ਕਰੀਬ ਜੀ, ਸਾਡੇ ਜਿਹੜੇ ਪਾਸ ਲੱਗੀਆਂ ਫੈਕਟਰੀਆਂ ਵਿੱਚੋਂ ਕੋਈ ਗੈਸ ਲੀਕ ਹੋਣ ਦੇ ਕਾਰਨ ਸਾਨੂੰ ਸਾਹ ਲੈਣ ਵਿੱਚ ਦਿੱਕਤ ਅਤੇ ਅੱਖਾਂ 'ਚ ਬਹੁਤ ਤੇਜ਼ ਜਲਣ ਹੋਣ ਲੱਗ ਪੜੀ। ਅਸੀਂ ਸੜਕ ਵਿੱਚ ਸੈਰ ਕਰ ਰਹੇ ਸੀਗੇ ਕੱਲ੍ਹ ਸ਼ਾਮ 7-8 ਵਜੇ ਦੇ ਕਰੀਬ, ਤਾਂ ਸਾਨੂੰ ਸਾਹ ਲੈਣ ਵਿੱਚ ਦਿੱਕਤ ਹੋਣ ਦੇ ਕਾਰਨ ਸਾਨੂੰ ਬਹੁਤ ਮੁਸ਼ਕਲ ਆਈ ਜੀ, ਤਾਂ ਅਸੀਂ ਆਪਣੇ ਆਪਣੇ ਘਰ ਚਲੇ ਗਏ ਜੀ।